ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਇੰਟਰਸਟਡ ਹੋਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਿਓ, ਕਿੱਦਾਂ ਸ਼ੋਅ ਪੀਸ ਤਿਆਰ ਕਰੂਗੇ ਇਹ ਬਾਈ। ਪੁਰਾਣੀਆਂ ਵੇਸਟੇਜ ਜਿਹੜੀਆਂ ਟਿਊਬਾਂ ਹੁੰਦੀਆਂ ਨੇ ਕੱਚ ਦੀਆਂ, ਉਹਨੇ ਕਲੈਕਟ ਕਰ ਲਈਆਂ ਇਕੱਠੀਆਂ ਹੀ। ਉਹਨਾਂ ਦੇ ਇੱਕ ਸਿਰੇ ਤੋਂ ਉਹਨਾਂ ਨੂੰ ਹੁਣ ਤੋੜ ਦਿੱਤਾ। ਤੋੜਨ ਤੋਂ ਬਾਅਦ ਦੇਖਿਓ, ਇਹਨੂੰ ਪਾਣੀ ਨਾਲ ਇਹਨੇ ਆਪਾਂ ਨੇ ਨਾਰਮਲੀ ਸਾਫ਼ ਕਰ ਲੈਣਾ ਤੇ ਜਿਹੜੀ ਉਹਦੀ ਗਲੀ ਆ, ਉਹਦੇ ਵਿੱਚ ਕੋਈ ਹੋਰ ਬਰੀਕ ਰਾਡ ਪਾ ਕੇ ਉਹਨੂੰ ਸਾਫ਼ ਕਰ ਲੂਗਾ। ਸਾਰੀ ਜਿਹੜੀ ਵਾਈਟਨੈਸ ਆ, ਉਹ ਖਤਮ ਕਰਕੇ ਬਾਅਦ 'ਚ ਕਲੀਨ ਕਰ ਦੂਗਾ। ਕਲੀਨ ਕਰਨ ਉਪਰੰਤ ਤੁਸੀਂ ਦੇਖ ਸਕਦੇ ਹੋ, ਹੁਣ ਮੇਰੇ ਖਿਆਲ ਨਾਲ ਪ੍ਰੋਸੈਸ ਜਿਹੜਾ ਉਹ ਪਿਘਲਾਉਣ ਦਾ ਹੈ। ਦੋਸਤੋ, ਇੰਟਰਸਟ ਪੂਰਾ ਬਣਨ ਵਾਲਾ ਵੀਡੀਓ ਦੇ ਵਿੱਚ, ਦੇਖਦੇ ਜਾਇਓ। ਹੁਣ ਇਹ ਹੀਟ ਕਰ ਰਿਹਾ ਵਾ। ਦੇਸੀ ਜੁਗਾੜ ਬਣਾਇਆ ਬਾਈ ਨੇ। ਵੀਡੀਓ ਸਾਰੀ ਦੇਖੋ। ਦੇਖੋ, ਪਿਘਲਾਤਾ ਇਹਨੇ। ਅੱਛਾ, ਕੱਟ ਪੀਸ ਬਣਾ ਰਿਹਾ ਪਿਘਲਾ ਪਿਘਲਾ ਕੇ। ਦੋਸਤੋ, ਵੀਡੀਓ ਪੂਰੀ ਦੇਖਿਓ। ਅਗਰ ਤੁਹਾਨੂੰ ਵੀਡੀਓ ਪਸੰਦ ਆਵੇ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ। ਦੇਖੋ, ਹੁਣ ਪਿਘਲਾ ਕੇ ਛੋਟੇ ਛੋਟੇ ਇਹਨੇ ਪੀਸ ਤਿਆਰ ਕਰ ਲੈਣੇ ਨੇ। ਦੋਸਤੋ, ਆਪਾਂ ਇਹ ਚੀਜ਼ਾਂ ਸੋਚੀਆਂ ਨਹੀਂ ਹੋਈਆਂ, ਇਹ ਵੀ ਹੋ ਸਕਦੀਆਂ। ਦੇਖੋ, ਇਹ ਰੁਜ਼ਗਾਰ ਇੱਕ ਇਹ ਬਾਈ ਨੇ ਸ਼ੁਰੂ ਕੀਤਾ। ਆਪਾਂ ਵੀ ਇਸ ਚੀਜ਼ ਤੋਂ ਆਈਡੀਆ ਲੈ ਸਕਦੇ ਹਾਂ। ਦੋਸਤੋ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਤਾਂ ਆਪਾਂ ਵੀ ਇਹ ਰੁਜ਼ਗਾਰ ਚਲਾ ਸਕਦੇ ਹਾਂ। ਦੇਖੋ ਬਾਈ, ਵਾਕਈ ਬੰਦੇ ਦੀ ਕਲਾ ਹੈ, ਹੱਥਾਂ 'ਚ ਕਲਾ ਹੈ ਬੰਦੇ ਦੇ। ਹੌਲੀ ਹੌਲੀ ਇਹਨੇ ਹੀਟ ਦੇ ਕੇ, ਨੀਚੇ ਮੈਨੂੰ ਲੱਗਦਾ ਕੋਈ ਪ੍ਰੈਸ਼ਰ ਲੱਗਿਆ ਜਿਹੜਾ ਹਵਾ ਦਾ ਪੈਰਾਂ ਰਾਹੀਂ ਅੱਗ ਨੂੰ ਦਿੰਦਾ ਵਾ। ਦੋਸਤੋ, ਦੇਖਦੇ ਜਾਇਓ, ਇੱਕ ਆਕ੍ਰਿਤੀ ਬਣਾ ਦੇਣੀ ਇਹਨੇ। ਲਓ ਜੀ, ਹੁਣ ਇਹ ਚੀਜ਼ ਦਾ ਨਾਮ ਨਹੀਂ ਪਤਾ, ਪੰਛੀ ਟਾਈਪ ਬਣਾਤੀ ਇਹਨੇ ਕੱਚ ਤੋਂ ਹੀ। ਵਾਹ, ਅੱਛਾ, ਦੇਖੋ, ਐਂ ਲੱਗਦਾ ਜਿਵੇਂ ਕਲਰਡ ਵਾਲਾ ਹੁੰਦਾ ਵਾ। ਇਹਨੇ ਵਾਟਰ ਉਹੋ ਜਿਹਾ ਕਲਰ ਵਾਲੇ ਇਹਦੇ ਵਿੱਚ ਫਿਲ ਕਰਤਾ। ਬੱਲੇ ਦੋਸਤੋ। ਦੋਸਤੋ, ਦੇਖ ਲਓ, ਆਪਾਂ ਜਿਹੜੀਆਂ ਚੀਜ਼ਾਂ ਸੋਚੀਆਂ ਨਹੀਂ ਹੁੰਦੀਆਂ, ਉਹ ਵੀ ਪੋਸੀਬਲ ਨੇ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ ਹੋਰ ਨਵੇਂ ਵੀਡੀਓਜ਼ ਵਾਸਤੇ। Thank you for supporting.